ਅੱਜ ਪੰਜਾਬ ਦੇ ਬੱਚੇ ਨਸ਼ਿਆਂ ਵਿੱਚ ਰੁੜ ਰਹੇ ਨੇ। ਇਹ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ, ਤੇ ਇਹ ਯੁੱਧ ਨਹੀਂ, ਇਹ ਨਸ਼ੇ ਪੈਦਾ ਕਰ ਰਿਹਾ ਕੇਜਰੀਵਾਲ ਤੇ ਭਗਵੰਤ ਮਾਨ। ਗੱਲਾਂ ਕਰਦਾ ਭਗਵੰਤ ਮਾਨ, ਕਹਿੰਦਾ ਅਸੀਂ ਇਮਾਨਦਾਰ ਹਾਂ, ਇਸ ਸਰਕਾਰ ਤੋਂ ਵੱਧ ਕੋਈ ਬੇਈਮਾਨ ਨਹੀਂ ਜੇ, ਨਾ ਇਹਨਾਂ ਕੋਈ, ਮੈਂ ਕਹੂੰਗਾ ਵਾਹਿਯਾਤ ਚੀਫ ਮਿਨਿਸਟਰ ਨਾ ਆਇਆ ਤੇ ਨਾ ਅੱਗੇ ਕਦੀ ਆਏਗਾ। ਜਿਹਨੂੰ ਬੋਲਣ ਦੀ ਤਮੀਜ਼ ਨਹੀਂ, ਸਟੇਜ ਤੇ ਖਲੋ ਕੇ ਚੁਟਕਲੇ ਸੁਣਾਉਂਦਾ, ਉਹ ਪੰਜਾਬ ਦੀ ਗੱਲ ਕਰ, ਦੱਸ ਕਿ ਪੰਜਾਬ ਚੋਂ ਨਸ਼ਾ ਕਿਵੇਂ ਖਤਮ ਕਰਨਾ। ਦਸ ਪੰਜਾਬ 'ਚ ਗੈਂਗਸਟਰ ਜਿਹੜੇ ਨੇ ਘਰਾਂ 'ਚ ਵੜ ਵੜ ਕੇ ਲੋਕਾਂ ਦੇ ਬੱਚੇ ਮਾਰ ਰਹੇ ਨੇ, ਉਹਨਾਂ ਤੇ ਬੋਲ ਮੁੱਖ ਮੰਤਰੀ, ਤੂੰ ਤੇ ਆਪਣਾ ਪੁੱਤ ਕੱਢ ਦਿੱਤਾ, ਤੂੰ ਤੇ ਆਪਣੇ ਪੁੱਤ ਨੂੰ ਬਦਾਵਾ ਲਿਖ ਦਿੱਤਾ, ਉਹ ਤੇ ਤੈਨੂੰ ਛੱਡ ਕੇ ਚਲਾ ਗਿਆ। ਜਿਹੜੇ ਆਹ ਪੁੱਤ ਬੈਠੇ ਨੇ, ਇਹ ਪੁੱਤਾਂ ਦਾ ਕੌਣ ਵਾਲੀ ਵਾਰਸ ਆ? ਮੇਰੀਆਂ ਭੈਣੋ, ਜਦੋਂ ਬੱਚਾ ਸ਼ਾਮ ਨੂੰ ਘਰੋਂ ਜਾਂਦਾ ਤੇ ਮਾਵਾਂ ਬਾਹਰ ਬੂਹੇ ਦੇ ਵਿੱਚ ਖਲੋਤੀਆਂ ਹੁੰਦੀਆਂ, ਬਰੂਹਾਂ 'ਚ ਖਲੋਤੀਆਂ ਕਿ ਮੇਰਾ ਪੁੱਤ ਠੀਕ ਠਾਕ ਮੇਰੇ ਘਰ ਵੜ ਜੇ। ਇਹ ਮਾਂ ਨੂੰ ਪਤਾ, ਇਹ ਭਗਵੰਤ ਮਾਨ ਦੀ ਮਾਂ ਨੂੰ ਨਹੀਂ ਪਤਾ, ਜਿਹਦਾ ਤੇ ਪੁੱਤ ਮੁੱਖ ਮੰਤਰੀ ਹੁੰਦਿਆਂ ਡਿੱਗਦਾ ਢੈਂਦਾ ਆਉਂਦਾ, ਤੇ ਆਹ ਤੇ ਮਾਵਾਂ ਬੈਠੀਆਂ ਨੇ ਜਿਨ੍ਹਾਂ ਦੇ ਪੁੱਤ ਨੂੰ, ਜਿਹਨੂੰ ਸੀਨੇ ਨਾਲ ਲਾ ਕੇ ਕਹਿਣਾ ਪੁੱਤ ਤੂੰ ਘਰ ਆ ਗਿਆ, ਮੈਨੂੰ ਠੰਡ ਪੈ ਗਈ। ਬਘੇਲ ਸਾਹਿਬ, ਡੇਰਾ ਬਾਬਾ ਨਾਨਕ ਪਰਸੋਂ ਮੁੰਡੇ ਨੂੰ ਗੋਲੀ ਮਾਰੀ, ਉਹਦਾ ਕੀ ਕਸੂਰ ਸੀ? ਸਿਰ 'ਚ ਚਾਰ ਗੋਲੀਆਂ ਮਾਰ ਕੇ ਗਏ। ਕੀ ਗੱਲ, ਡੀਜੀਪੀ ਤੇ ਐਕਸ਼ਨ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਪੁਲਿਸ ਤੇ ਐਕਸ਼ਨ ਹੋਣਾ ਚਾਹੀਦਾ ਨਾ ਕਿ ਦੱਸੋ ਕੀ ਗੱਲ? ਉੱਥੋਂ ਦੇ ਡੀਐਸਪੀ, ਉੱਥੇ ਐਸਐਚਓ ਤੋਂ ਸਸਪੈਂਡ ਕਰਨਾ ਚਾਹੀਦਾ ਕਿ ਇਹਨਾਂ ਲੋਕਾਂ ਨੂੰ ਇੰਨੇ ਚਿਰਾਂ ਤੋਂ ਧਮਕੀਆਂ ਆ ਰਹੀਆਂ ਨੇ। ਆ ਕੱਲ ਤਰਨਤਾਰਨ ਦੇ ਵਿੱਚ ਕਿਵੇਂ ਫਿਲਮੀ ਸਟਾਈਲ ਦੇ ਨਾਲ ਪਹਿਲਾਂ ਉਹਨੂੰ ਘੇਰਿਆ ਤੇ ਫਿਰ ਉਹਦੀ ਵੀਡੀਓ ਬਣਾਈ, ਉਹ ਬੱਚੇ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ, ਤੇ ਕੋਈ ਨਹੀਂ ਕਿਸੇ ਨੂੰ ਫੜਨ ਜਾਂਦਾ। ਇਹ ਕਾਲਾ ਦੌਰ ਫਿਰ ਇਹਨੇ ਭਗਵੰਤ ਮਾਨ ਨੇ ਲੈ ਕੇ ਲੈ ਕੇ ਆਇਆ। ਮਨਰੇਗਾ ਦੀ ਆਪਾਂ ਗੱਲ ਕਰਦੇ ਹਾਂ, ਆ ਮੇਰੀਆਂ ਭੈਣਾਂ ਇੰਨੀ ਤਦਾਦ ਚ ਆਈਆਂ ਨੇ, ਇਹ ਕਹਿੰਦਾ ਨਾ, ਇੰਦਰਾ ਗਾਂਧੀ ਨੇ ਤੇ ਕਿਹਾ ਸੀ ਮੈਂ ਗਰੀਬੀ ਖਤਮ ਕਰਾਂਗੀ, ਤੇ ਮੋਦੀ ਕਹਿੰਦਾ ਮੈਂ ਗਰੀਬ ਖਤਮ ਕਰਾਂਗਾ, ਹਿੰਦੁਸਤਾਨ 'ਚ ਮੈਂ ਗਰੀਬ ਨਹੀਂ ਰਹਿਣ ਦਊਂਗਾ। ਕਿਹਨਾਂ ਦੇ ਕਰਜ਼ੇ ਮਾਫ ਕਰੂੰਗਾ? ਮੈਂ ਅਡਾਨੀਆਂ ਅੰਬਾਨੀਆਂ ਦੇ ਕਰਜ਼ੇ ਮਾਫ ਕਰੂੰਗਾ, ਮੈਂ ਗਰੀਬਾਂ ਨੂੰ ਕਰਜ਼ਾਈ ਕਰੂੰਗਾ। ਇਹ ਮੋਦੀ ਕਹਿੰਦਾ। ਤਗੜੇ ਹੋਵੋ, ਪੰਜਾਬ ਨੇ ਬਹੁਤ ਨੁਕਸਾਨ ਝੱਲਿਆ। ਮੁਗਲਾਂ ਵੇਲੇ, ਅੰਗਰੇਜ਼ਾਂ ਵੇਲੇ ਆਜ਼ਾਦੀ ਜਦੋਂ ਮਿਲੀ ਸਾਨੂੰ, ਇੱਕ ਸੌ ਵੀਹ ਕੇ ਇੱਕ ਸੌ ਇੱਕੀ ਜਿਹੜੇ ਫਾਂਸੀ ਫਾਂਸੀ ਲੱਗੀਆਂ ਸੀ, ਉਹਨਾਂ ਵਿੱਚੋਂ ਨੱਬੇ ਇਕੱਲੇ ਪੰਜਾਬੀ ਫਾਂਸੀ ਦੇ ਫੰਦੇ 'ਚ ਲੈ ਕੇ ਚੜ੍ਹੇ ਸੀ। ਕੌਣ ਭੁੱਲ ਸਕਦਾ ਨਨਕਾਣਾ ਸਾਹਿਬ ਦਾ ਸਾਕਾ? ਕਿੰਨੇ ਉੱਥੇ ਸਿੰਘ ਮਸੰਦਾਂ ਨੇ ਜਿੰਦੇ ਸਾੜ ਦਿੱਤੇ ਤੇ ਸਰਦਾਰ ਲਛਮਣ ਸਿੰਘ ਧਾਰੋਵਾਲੀ ਨੂੰ ਜਿੰਦਾ ਜਿਹੜਾ ਜੰਡ ਨਾਲ ਪੁੱਠਾ ਲਟਕਾ ਕੇ ਉੱਥੇ ਸਾੜਿਆ। ਤੇ ਅੱਜ ਦੇ ਜਿਹੜੇ ਬੈਠੇ ਨੇ ਸੁਖਬੀਰ ਬਾਦਲ ਹੋਣੀ, ਇਹਦੇ 'ਚ ਇੱਕ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਕੈਪਟਨ ਅਮਰਿੰਦਰ ਸਿੰਘ ਹੋਣਾਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜ਼ਬਾਨ ਨਹੀਂ ਸੀ, ਉਹ ਝੂਠਾ ਬਹੁਤ ਸੀ, ਉਹਦੇ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ, ਤੇ ਪੁੱਤ ਬਹੁਤ ਚੰਗਾ। ਵਾਹ ਓਏ ਪੁੱਤ, ਪਿਓ ਨੂੰ ਕੱਢੇ ਕੋਈ ਗਾਲ ਤੇ ਪੁੱਤ ਸੁਣ ਲਵੇ, ਉਹ ਪੰਜਾਬੀ ਤਾਂ ਨਹੀਂ ਹੋ ਸਕਦਾ, ਉਹ ਹਿੰਦੁਸਤਾਨੀ ਨਹੀਂ ਹੋ ਸਕਦਾ ਜਿਹੜੇ ਆਪਣੇ ਬਾਪ ਦੀ ਬੇਇੱਜ਼ਤੀ ਕਰਵਾਏ। ਇਹ ਜੇ ਸੁਖਬੀਰ ਬਾਦਲ ਜਿਹਨੇ ਇੱਕ ਵਾਰੀ ਅੱਜ ਤੱਕ ਨਹੀਂ ਕਿਹਾ ਕਿ ਤੂੰ ਕੌਣ ਹੁੰਦਾ ਓਏ ਮੇਰੇ ਬਾਪ ਨੂੰ ਗਲਤ ਕਹਿਣ ਵਾਲਾ, ਤੇ ਜਿਹੜਾ ਆਪਣੇ ਬਾਪ ਦੀ ਇੱਜ਼ਤ ਨਹੀਂ ਕਰ ਸਕਦਾ ਤੇ ਉਹ ਪੰਜਾਬ ਨੂੰ ਕੀ ਬਚਾਏਗਾ? ਇਹਨਾਂ ਮਸੰਦਾਂ ਕੋਲੋਂ ਵੀ ਬਚਣਾ, ਇਹ ਬੇਅਦਬੀਆਂ ਵਾਲਿਆਂ ਕੋਲੋਂ ਵੀ ਬਚਣਾ। ਇਹ ਕਿਉਂ ਨਹੀਂ ਬੋਲਿਆ ਅਕਾਲੀ ਦਲ? ਆ ਜਿਹੜਾ ਕਹਿ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਿ ਮੈਂ ਅਕਾਲੀ ਦਲ ਦਾ ਵੀ ਵਰਕਰ ਹਾਂ, ਪਹਿਲਾਂ ਮੈਂ ਅਕਾਲੀ ਦਲ ਦਾ ਵਰਕਰ ਹਾਂ। ਮੈਂ ਉਹਨੂੰ ਕਹਿਣਾ ਚਾਹੁੰਦਾ, ਪਹਿਲਾਂ ਤੂੰ ਗੁਰੂ ਦਾ ਵਰਕਰ ਆ, ਗੁਰੂ ਦਾ ਤੂੰ ਹੈਗਾ ਐਸਜੀਪੀਸੀ ਦਾ ਪ੍ਰਧਾਨ ਆ, ਤੇ ਉਹਦੇ ਬਾਅਦ ਤੂੰ ਅਕਾਲੀ ਦਲ ਦੇ ਵਿੱਚ ਹੋਏਗਾ। ਕੀ ਗੱਲ, ਅਸੀਂ ਜਿਹੜੇ ਇੱਥੇ ਬੈਠੇ ਆ, ਇਹ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਅਸੀਂ ਵੀ ਵੋਟਾਂ ਪਾਉਂਦੇ ਆ, ਕੱਲਾ ਅਕਾਲੀ ਦਲ ਵੋਟਾਂ ਨਹੀਂ ਪਾਉਂਦਾ। ਇਹ ਜਿਹੜਾ ਭਗਵੰਤ ਮਾਨ ਕਹਿੰਦਾ ਕਿ ਗੁਰੂ ਦੀ ਗੋਲਕ ਤੇ ਉਂਗਲ ਖੜੀ ਕਰਦਾ, ਭਗਵੰਤ ਮਾਨ ਜਿਹਨੇ ਗੁਰੂ ਨਾਲ ਟੱਕਰ ਲਈ ਉਹ ਕਦੀ ਨਹੀਂ ਸੁੱਖ ਪਾ ਸਕਦਾ, ਤੈਨੂੰ ਗੁਰੂ ਦੱਸੇਗਾ।
ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਤਲੇਆਮ, ਗੁੰਡਾਗਰਦੀ, ਹਰ ਬੰਦਾ ਮਹਿਫੂਜ਼, ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਮਹਿਫੂਜ਼ ਹਾਂ। ਅੱਜ ਇੱਥੋਂ ਕਮਲ, ਅੱਜ ਤੋਂ ਲੜਾਈ ਸ਼ੁਰੂ ਕਰ ਲਓ। ਡਾਕਟਰ ਸਾਹਿਬ, ਪ੍ਰਧਾਨ ਜੀ, ਬਾਜਵਾ ਸਾਹਿਬ, ਪੁਲਿਸ ਨੇ ਤੇ ਬਿਲਕੁਲ ਗੋਡੇ ਟੇਕ ਦਿੱਤੇ ਨੇ। ਇੰਨੀ ਪੁਲਿਸ ਮੁਰਦਾ ਮੈਂ ਕਦੀ ਨਹੀਂ ਸੀ ਵੇਖੀ ਜਿੰਨੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮੁਰਦੇ ਬਣ ਗਏ ਨੇ। ਸਾਨੂੰ ਮਾਣ ਸੀਗਾ ਕਿ ਸਾਡੀ ਪੰਜਾਬ ਪੁਲਿਸ ਪੂਰੇ ਵਰਲਡ ਦੇ ਵਿੱਚ ਜਿਹੜੀ ਆ ਇਹ ਮੰਨੀ ਜਾਂਦੀ ਸੀ, ਜਿਹਨੇ ਗੈਂਗਸਟਰ ਅੱਤਵਾਦ ਨੂੰ ਨੱਥ ਪਾਈ, ਤੇ ਅੱਜ ਗੈਂਗਸਟਰਾਂ ਦੇ ਅੱਗੇ ਹੱਥ ਜੋੜਦੇ ਫਿਰਦੇ ਨੇ। ਇਸ ਕਰਕੇ ਜੋੜਦੇ ਨੇ ਕਿ ਪੋਲੀਟੀਕਲ ਜਿਹੜੀ ਪਾਵਰ ਹੈ ਉਹਨੇ ਖਤਮ ਕਰਕੇ ਰੱਖ ਦਿੱਤਾ ਇਹਨਾਂ ਨੂੰ। ਇਹ ਸਾਨੂੰ ਹੁਣ ਇੱਕ ਹੋਰ ਜੰਗ ਲੜਨੀ ਪੈਣੀ ਆ, ਜਿੱਥੇ ਕਿਤੇ ਨਜਾਇਜ਼ ਕਾਂਗਰਸ ਨਾਲ ਹੁੰਦੀ ਆ ਉੱਥੇ ਜਾ ਕੇ ਥਾਣੇ ਦੇ ਘਿਰਾਓ ਕਰਕੇ ਦੱਸੀਏ ਕਿ ਇਨਸਾਫ ਕਿਵੇਂ ਮਿਲਦਾ। ਇਹ ਦਸ ਮਹੀਨੇ ਰਹਿ ਗਏ ਨੇ, ਇਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਆ।
ਮਹੀਨਾ ਡੇਢ ਮਹੀਨਾ ਪਹਿਲੇ ਸਾਡਾ ਸੈਸ਼ਨ ਹੋਇਆ ਅਸੈਂਬਲੀ ਦਾ ਇੱਕ ਦਿਨ ਦਾ ਨਰੇਗਾ ਦੇ ਉੱਤੇ। ਮੈਂ ਉਸ ਦਿਨ ਮਸ਼ਵਰਾ ਦਿੱਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਮੈਂ ਕਿਹਾ ਸੀ ਮਾਨ ਸਾਹਿਬ, ਅੱਠਵਾਂ ਸਪੈਸ਼ਲ ਸੈਸ਼ਨ ਸੱਦ ਲੈ ਇੱਕ ਦਿਨ ਦਾ, ਸਪੀਚਾਂ ਤੁਸੀਂ ਸੈਂਟਰ ਦੇ ਖਿਲਾਫ ਬੜੀਆਂ ਕਰਦੇ ਹੋ, ਆਪਣੀ ਆਪੋਜੀਸ਼ਨ ਪਾਰਟੀ ਦੇ ਖਿਲਾਫ ਬਹੁਤ ਕੁਝ ਕੁਫਰ ਤੋਲਦੇ ਹੋ, ਐਂਡ ਰਿਜ਼ਲਟ ਪੰਜਾਬ ਦਾ ਜ਼ੀਰੋ ਨਿਕਲਦਾ, ਪੈਸੇ ਖਰਚ ਹੁੰਦੇ ਨੇ, ਐਮਐਲਏ ਇਕੱਠੇ ਕਰ ਰਹੇ ਆ, ਰਿਜ਼ਲਟ ਜ਼ੀਰੋ। ਮੇਰੀ ਇੱਕ ਬੇਨਤੀ ਹੈ, ਸੱਠ ਚਾਲੀ ਦੀ ਰੇਸ਼ੋ ਤੁਹਾਡੇ ਕੋਲ ਪੈਸੇ ਨਹੀਂ ਪੈਣੇ। ਤੇਈ ਸੈਂਟਰ ਦੀਆਂ ਸਕੀਮਾਂ ਮੇਰੇ ਵੀਰੋ, ਤੇਈ ਸਕੀਮਾਂ ਜਿਹੜੀਆਂ ਸਾਰੇ ਦੇਸ਼ 'ਚ ਚੱਲਦੀਆਂ ਨੇ, ਇੱਕ ਦੋ ਸਕੀਮਾਂ ਤੋਂ ਇਲਾਵਾ ਸਾਰੀਆਂ ਪੰਜਾਬ ਸਰਕਾਰ ਪੈਸੇ ਵਾਪਸ ਕਰ ਦਿੰਦੀ, ਕਿਉਂਕਿ ਉਹ ਸਕੀਮਾਂ ਵਿੱਚ ਜਿਹੜਾ ਪੈਸਾ ਅਸੀਂ ਆਪਣੇ ਹਿੱਸੇ ਦਾ ਪਾਣਾ, ਸਾਡੇ ਕੋਲ ਪੈਸੇ ਹੈ ਨਹੀਂ। ਮੈਂ ਕਿਹਾ ਮਾਨ ਸਾਹਿਬ, ਤੁਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਬਾਹਰ ਜਾਂ ਘਰ ਦੇ ਬਾਹਰ ਧਰਨਾ ਲਾਓ, ਕਾਂਗਰਸ ਤੁਹਾਡਾ ਸਾਥ ਦੇਗੀ, ਆਓ ਜਾ ਕੇ ਉੱਥੇ ਗਰੀਬਾਂ ਦੀ ਲੜਾਈ ਲੜੀਏ। ਇੱਕ ਸ਼ਬਦ ਭਗਵੰਤ ਮਾਨ ਨੇ ਨਾ ਯਕੀਨ ਦਵਾਇਆ ਨਾ ਕੀਤਾ। ਦੂਜਾ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਇੱਥੇ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਬੈਠੇ ਨੇ, ਚੀਮਾ ਸਾਹਿਬ ਤੁਸੀਂ ਯਕੀਨ ਦਿਓ, ਅਸੈਂਬਲੀ ਵਿੱਚ ਇਹ ਕਹੋ ਕਿ ਬਜਟ ਸੈਸ਼ਨ ਮਾਰਚ ਦੇ ਮਹੀਨੇ, ਅਗਲੇ ਮਹੀਨੇ ਸੈਸ਼ਨ 'ਚ ਬਜਟ ਦਾ ਸੈਸ਼ਨ ਆਣਾ, ਤੁਸੀਂ ਕਹੋ ਜੀ ਕਿ ਜਿੰਨੇ ਪੈਸਿਆਂ ਦੀ ਲੋੜ ਪੈਗੀ ਸੱਠ ਚਾਲੀ ਦੀ ਰੇਸ਼ੋ 'ਚ ਚਾਲੀ ਪਰਸੈਂਟ ਅਸੀਂ ਬਜਟ 'ਚ ਪ੍ਰੋਵੀਜ਼ਨ ਕਰਾਂਗੇ, ਨਰੇਗਾ ਦੀ ਸਕੀਮ ਬੰਦ ਨਹੀਂ ਹੋਣ ਦਿੱਤੀ ਜਾਏਗੀ। ਮੇਰੇ ਵੀਰੋ, ਇੱਕ ਸ਼ਬਦ ਨਾ ਭਗਵੰਤ ਮਾਨ ਬੋਲੇ ਨਾ ਚੀਮਾ ਸਾਹਿਬ ਬੋਲੇ।
ਇਹ ਕੁਫਰ ਤੋਲਣ ਤੋਂ, ਝੂਠ ਬੋਲਣ ਤੋਂ ਇਲਾਵਾ ਕੋਈ ਇਹਨਾਂ ਨੂੰ ਕੰਮ ਹੋ ਰਿਹਾ ਆ। ਸਾਡੀਆਂ ਭੈਣਾਂ ਬੈਠੀਆਂ ਨੇ, ਇਹਦਾ ਜ਼ਿਕਰ ਅਸੀਂ ਹਰ ਰੈਲੀ 'ਚ ਕਰਨੇ ਆ। ਜਿਹੜੀ ਸਿਆਸੀ ਜਮਾਤ ਮੇਰੇ ਵੀਰੋ ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬੱਚੀਆਂ ਨੂੰ ਝੂਠ ਬੋਲ ਕੇ ਵੋਟਾਂ ਲੈ ਸਕਦੀ। ਵੇਖੋ, ਫਾਰਮ ਭਰਤੇ, ਬੋਰੀਆਂ ਭਰ ਦਿੱਤੀਆਂ ਔਰਤਾਂ ਦੇ ਨਾਂ, ਉਹਨਾਂ ਦਾ ਪਤਾ, ਉਹਨਾਂ ਦੇ ਟੈਲੀਫੋਨ ਲੈ ਕੇ ਬੋਰੇ ਭਰ ਦਿੱਤੇ ਕਿ ਹਜ਼ਾਰ ਰੁਪਈਆ ਮਹੀਨੇ ਦਾ ਤੁਹਾਨੂੰ ਅਸੀਂ ਦਿਆ ਕਰਾਂਗੇ ਸਰਕਾਰ ਆਂਦੇ। ਅੱਜ ਚਾਰ ਸਾਲ ਗੁਜ਼ਰ ਚੁੱਕੇ ਨੇ, ਚਾਰ ਸਾਲ, ਇੱਕ ਰੁਪਈਆ ਨਹੀਂ। ਆ ਜਿਹੜੇ ਦੋ ਤਿੰਨ ਮਹੀਨੇ ਅਖੀਰਲੇ ਰਹਿ ਜਾਣਗੇ, ਉਹਦੇ ਚ ਹੋ ਸਕਦਾ ਕੋਈ ਤਿਲ ਫੁੱਲ ਕੱਢ ਕੇ ਪਾ ਦੇਣ। ਲੋਕਾਂ ਦਾ ਬੇਵਕੂਫ ਹੀ ਬਣਾਉਣਾ। ਹੁਣ ਬਘੇਲ ਸਾਹਿਬ ਇੱਕ ਨਵੀਂ ਸਕੀਮ ਸ਼ੁਰੂ ਕਰ ਦਿੱਤੀ ਦਸ ਲੱਖ ਦੀ, ਕਹਿੰਦੇ ਅਸੀਂ ਤੁਹਾਨੂੰ ਹੈਲਥ ਇੰਸ਼ੋਰੈਂਸ ਦਾਂਗੇ। ਮੈਂ ਇੱਥੇ ਅੱਜ ਰਾਏਕੋਟ ਤੋਂ ਆਪਣੇ ਵੀਰਾਂ ਤੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਦਸ ਲੱਖ ਦੀ ਜਿਹੜੀ ਸਕੀਮ ਹੈ ਪਰਿਵਾਰਾਂ ਦੀ, ਉਹਦੇ ਵਿੱਚ ਜਿਹੜੀ ਇੰਸ਼ੋਰੈਂਸ ਕੰਪਨੀ ਨਾਲ ਇਹਨਾਂ ਦੀ ਗੱਲ ਖਤਮ ਹੋਈ ਹੈ, ਜਿਹੜੀ ਇਹਨਾਂ ਨੇ ਉਹਦੇ ਉਹਦੇ ਨਾਲ ਮੁਆਹਦਾ ਕੀਤਾ, ਉਹਦੇ ਚ ਕੱਲਾ ਇੱਕ ਲੱਖ ਰੁਪਈਆ ਇੰਸ਼ੋਰੈਂਸ ਕੰਪਨੀ ਦੇਗੀ। ਜਿਹੜਾ ਇੱਕ ਲੱਖ ਤੋਂ ਵੱਧ ਦਾ ਬਿੱਲ ਹੈ, ਉਹ ਕਿਸੇ ਨੂੰ ਵੀ ਨਹੀਂ ਪਤਾ ਕਿੱਥੋਂ ਮਿਲਣਾ। ਦੱਸੋ, ਕੋਈ ਪ੍ਰਾਈਵੇਟ ਹਸਪਤਾਲ ਕਿਸੇ ਗਰੀਬ ਆਦਮੀ ਦਾ ਇਲਾਜ ਕਰੇਗਾ ਜੀ? ਤੁਹਾਨੂੰ ਕਾਰਡ ਦੇ ਰਹੇ ਨੇ ਦਸ ਲੱਖ ਦਾ ਤੇ ਇੰਸ਼ੋਰੈਂਸ ਕਵਰ ਉਹਦੇ ਚ ਇੱਕੋ ਲੱਖ ਰੁਪਏ ਦੀ, ਤੇ ਨੌਂ ਲੱਖ ਰੁਪਈਆ ਕਿਹਨੇ ਦੇਣਾ? ਫੇਰ ਤੁਸੀਂ ਵੇਖੋ ਦੂਜੀ ਮਸ਼ੀਨਾਂ ਜਿਹੜੀਆਂ, ਜੇ ਕਾਰਡ ਬਣਾਉਣਾ ਹੈਲਥ ਦਾ, ਉਹ ਤੇ ਹਸਪਤਾਲ 'ਚ ਚਾਹੀਦਾ ਜਾਂ ਮਿਨਿਸਟਰੀ ਆਫ ਹੈਲਥ ਸਰਵਿਸਿਜ਼ ਕਰੇ। ਇਹਨਾਂ ਨੇ ਆਪ ਦੇ ਜਿਹੜੇ ਇਹਨਾਂ ਦੇ ਕਾਰਕੁਨ ਨੇ ਪਿੰਡਾਂ ਵਿੱਚ ਜਾਂ ਸ਼ਹਿਰਾਂ 'ਚ, ਉਹਨਾਂ ਨੂੰ ਮਸ਼ੀਨਾਂ ਦੇ ਦਿੱਤੀਆਂ ਕਿ ਮਸ਼ੀਨਾਂ ਚੁੱਕ ਕੇ ਲੈ ਜਾਓ। ਉਹ ਸਾਰਿਆਂ ਦੇ ਕਾਰਡ ਆਪ ਕੱਢ ਰਹੇ ਨੇ। ਆ ਦੱਸੋ, ਸਾਰਿਆਂ ਨੂੰ ਪਤਾ ਹੋਣਾ ਹੁਣ ਜੀ, ਪਿੰਡੋਂ ਪਿੰਡ ਮਸ਼ੀਨਾਂ ਪਹੁੰਚ ਗਈਆਂ ਇਹਨਾਂ ਦੇ ਲੋਕਾਂ ਕੋਲ। ਤੋ ਇਸ ਗੱਲ ਕਰ ਮੈਂ ਦੱਸਣਾ ਚਾਹੁੰਦਾ, ਅਖੀਰਲਾ ਸਾਲ ਰਹਿ ਗਿਆ, ਬਹੁਤ ਕੁਫਰ ਤੋਲਣਗੇ, ਬਹੁਤ ਝੂਠ ਬੋਲਣ। ਕੱਲ੍ਹ ਹੀ ਡਾਕਟਰ ਅਮਰ ਸਿੰਘ ਜੀ ਸਾਹਨੇਵਾਲ, ਤੁਹਾਡੇ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ ਕਾਂਗਰਸ ਦਾ, ਉਹਨਾਂ ਦਾ ਮੈਨੂੰ ਟੈਲੀਫੋਨ ਆਇਆ ਕਿ ਬਾਜਵਾ ਸਾਹਿਬ ਸਾਡੇ ਹਲਕੇ ਚ ਆਓ, ਹਰ ਰੋਜ਼ ਦੋ ਹਜ਼ਾਰ ਟਿੱਪਰ, ਉਹ ਕਹਿੰਦਾ ਜੀ ਦੋ ਹਜ਼ਾਰ ਟਿੱਪਰ ਕੱਲਾ ਸਾਹਨੇਵਾਲ ਆ। ਜਿਹੜਾ ਇਹਨਾਂ ਦਾ ਮੰਤਰੀ ਹੈ ਹਰਦੀਪ ਸਿੰਘ ਮੁੰਡੀਆਂ, ਉਹ ਰੇਤ ਦੀ ਇਲੀਗਲ ਮਾਈਨਿੰਗ ਹੋ ਰਹੀ ਹੈ ਕੱਲੇ ਸਾਹਨੇਵਾਲ ਏਰੀਆ 'ਚ। ਇਹੀ ਕੇਜਰੀਵਾਲ ਕਹਿੰਦਾ ਸੀ ਵੀਹ ਹਜ਼ਾਰ ਕਰੋੜ ਰੁਪਈਆ ਸਾਲ ਦਾ ਮੈਂ ਤਿੰਨ ਦਰਿਆਵਾਂ ਚੋਂ ਦਵਾਂਗਾ। ਐਵਰੇਜ ਸਾਨੂੰ ਤਿੰਨ ਸੌ ਕਰੋੜ ਆ ਰਿਹਾ ਸਾਲ ਦਾ, ਉੱਨੀ ਹਜ਼ਾਰ ਸੱਤ ਸੌ ਕਰੋੜ ਕਿੱਥੇ ਗਿਆ? ਸਾਰੇ ਦਰਿਆ ਜਿਹੜੇ ਨੇ ਘੱਟ ਤੋਂ ਘੱਟ ਹਜ਼ਾਰਾਂ ਕਰੋੜਾਂ ਰੁਪਈਆ ਇਹ ਮਾਈਨਿੰਗ ਦਾ ਪੈਸਾ ਸਿੱਧੇ ਤੌਰ ਦਿੱਲੀ ਜਾ ਰਿਹਾ।
ਸਰਕਾਰ ਇੱਥੇ ਭਗਵੰਤ ਦੀ ਹੈ ਨਹੀਂ, ਭਗਵੰਤ ਇੱਕ ਮਖੌਟਾ ਹੈ। ਸਰਕਾਰ ਸਾਰੀ ਦੀ ਸਾਰੀ ਕੇਜਰੀਵਾਲ ਚਲਾ ਰਿਹਾ। ਕੇਜਰੀਵਾਲ ਆ ਕੇ ਪੰਜਾਹ ਨੰਬਰ ਕੋਠੀ ਸੈਕਟਰ ਦੋ 'ਚ ਬਹਿ ਗਿਆ, ਸਿਸੋਦੀਆ ਉੱਥੇ ਬੈਠਾ, ਇੱਕ ਜੈਨ ਸਾਹਿਬ ਨੇ ਸਤਿੰਦਰ ਜੈਨ ਉਹ ਆ ਗਏ ਨੇ, ਵੈਭਵ ਕੁਮਾਰ ਇੱਕ ਸੈਕਟਰੀ ਹੈ ਭਗਵੰਤ ਦਾ, ਪਹਿਲੇ ਫਾਈਲ ਵੈਭਵ ਕੁਮਾਰ ਕਲੀਅਰ ਕਰੇਗਾ, ਭਗਵੰਤ ਫਿਰ ਸਾਈਨ ਕਰੇਗਾ, ਅਦਰਵਾਈਜ਼ ਚੀਫ ਮਿਨਿਸਟਰ ਦੇ ਕਿਸੇ ਸਾਈਨ ਦਾ ਕੋਈ ਅਸਰ ਨਹੀਂ। ਮੈਂ ਹੁਣੇ ਹੀ ਅਮਰ ਸਿੰਘ ਜੀ ਪਿਛਲੇ ਦਿਨੀ ਸਾਹਿਬ ਗੁਰਦੀਪ ਸਿੰਘ ਭੈਣੀ ਦਾ ਭੋਗ ਸੀ ਸਾਡੇ ਐਕਸ ਐਮ ਐਲ ਏ ਜਗਰਾਉਂ ਦਾ, ਭੋਗ ਤੇ ਹੀ ਮੈਨੂੰ ਕਿਸੇ ਨੇ ਦੱਸਿਆ ਕਿ ਬਾਜਵਾ ਸਾਹਿਬ ਇੱਥੋਂ ਪੰਦਰਾਂ ਸੋਲਾਂ ਕਿਲੋਮੀਟਰ ਤੇ ਸਾਹਨੇਵਾਲ ਬੇ ਆ ਤੁਹਾਡਾ ਜਿਹੜਾ ਬੇੜ ਦਾ ਏਰੀਆ, ਉਸ ਏਰੀਏ ਦੇ ਵਿੱਚ ਇੱਕ ਪਿੰਡ ਹੈ, ਮੈਨੂੰ ਨਾਂ ਭੁੱਲ ਗਿਆ ਪਿੰਡ ਦਾ, ਉਸ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਸੱਤ ਜੀ ਨਸ਼ੇ ਦੇ ਨਾਲ ਪਿਛਲੇ ਪੰਜ ਸੱਤ ਸਾਲ 'ਚ ਲਗਾਤਾਰ ਉਹ ਵਿਚਾਰੇ ਸ਼ਿਕਾਰ ਹੋ ਕੇ ਮਰ ਗਏ ਨੇ। ਮੈਂ ਉਸ ਪਿੰਡ 'ਚ ਗਿਆ, ਆਪਣੇ ਵੱਲੋਂ ਥੋੜੀ ਮੋਟੀ ਮਦਦ ਵੀ ਕੀਤੀ ਤਿਲ ਫੁੱਲ। ਇੱਕ ਉੱਥੇ ਮਾਤਾ ਸੀ, ਦੋ ਕਮਰੇ, ਕੋਈ ਬਾਰੀ ਨਹੀਂ, ਕੋਈ ਬੂਹਾ ਨਹੀਂ ਉਹਦਾ। ਉਹਦੇ ਹਸਬੈਂਡ ਦੀ ਡੈਥ ਹੋਈ, ਫਿਰ ਉਹਦੇ ਮੁੰਡੇ ਦੀ ਡੈਥ ਹੋਈ, ਫਿਰ ਉਹਦੇ ਚਾਰ ਲੜਕਿਆਂ ਦੀ ਮੌਤ ਹੋਈ। ਇੱਕੋ ਘਰ 'ਚ ਸੱਤ ਲਾਸ਼ਾਂ, ਇੱਕ ਮੰਜੇ ਤੇ ਵਿਚਾਰੀਏ ਨੇ ਸੱਤ ਫੋਟੋਆਂ ਰੱਖੀਆਂ। ਕਿਸੇ ਪ੍ਰੈਸ ਨੇ ਕਵਰ ਨਹੀਂ ਕੀਤਾ। ਵੇਖੋ ਬਦਕਿਸਮਤੀ, ਪ੍ਰੈਸ ਵੀ ਸਾਰੀ ਦੀ ਸਾਰੀ ਆਪਣੇ ਹੱਥੋਂ ਨਿਕਲ ਚੁੱਕੀ। ਤੁਸੀਂ ਕੋਈ ਬੰਦਿਆਂ ਵਾਲੀ ਗੱਲ ਕਰੋ, ਪੰਜਾਬ ਦੀ ਬਿਹਤਰੀ ਦੀ ਕੋਈ ਗੱਲ ਕਰੋ ਤੇ ਭਗਵੰਤ ਦੇ ਖਿਲਾਫ ਕਰੋ, ਅਗਲੇ ਦਿਨ ਇੱਕ ਲਾਈਨ ਅਖਬਾਰ 'ਚ ਨਹੀਂ ਆਉਂਦੀ, ਕਿਸੇ ਟੀਵੀ ਚੈਨਲ ਤੇ ਨਹੀਂ ਆਉਂਦੀ। ਇੱਕ ਟੀਵੀ ਚੈਨਲ ਨੂੰ ਮੈਂ ਉਦੋਂ ਪੁੱਛਿਆ, ਉਹ ਮੈਂ ਕਿਹਾ ਏਡੀ ਵੱਡੀ ਖਬਰ, ਸੱਤ ਬੰਦੇ ਮਰ ਗਏ, ਲੀਡਰ ਆਫ ਆਪੋਜੀਸ਼ਨ ਗਿਆ, ਤੁਸੀਂ ਇਹ ਖਬਰ ਨਹੀਂ ਲਾਈ। ਇੱਕ ਮੇਨ ਚੈਨਲ ਹੈ ਪੰਜਾਬ ਦਾ, ਮੈਨੂੰ ਕਹਿੰਦੇ ਬਾਜਵਾ ਸਾਹਿਬ ਚਾਰ ਕਰੋੜ ਦਾ ਖਰਚਾ ਸਾਡਾ ਤੇ ਦੋ ਕਰੋੜ ਰੁਪਏ ਤੇ ਆਪ ਸਾਨੂੰ ਦੇ ਰਹੀ ਹੈ, ਅਸੀਂ ਤੁਹਾਡੀ ਖਬਰ ਲਾ ਕੇ ਆਪਣਾ ਚੈਨਲ ਬੰਦ ਕਰਵਾਉਣਾ। ਤੇ ਇੱਥੇ ਕੀ ਤੁਸੀਂ ਲੱਭਦੇ ਹੋ ਜੀ? ਚਾਰ ਕਰੋੜ ਦਾ ਕਹਿੰਦੇ ਮਹੀਨੇ ਦਾ ਖਰਚਾ ਤੇ ਦੋ ਕਰੋੜ ਕੱਲਾ ਆਪ ਦੀ ਸਰਕਾਰ ਦੇ ਰਹੀ। ਇੱਕ ਨਵਾਂ ਹੁਣ ਚੈਨਲ ਸ਼ੁਰੂ ਕਰਨ ਲੱਗੇ ਨੇ। ਬਾਦਲ ਨੇ ਪੀਟੀਸੀ ਪੰਜਾਬ ਲੁੱਟ ਕੇ ਪੀਟੀਸੀ ਸ਼ੁਰੂ ਕੀਤਾ, ਇਹ ਲੁੱਟ ਕੇ ਇੱਕ ਹੋਰ, ਉਹ ਵੀ ਉਹਦੇ ਨਾਂ ਦਾ ਨਾਂ ਹੀ ਹੈ, ਮੈਂ ਅੱਗੇ ਨਾਂ ਨਹੀਂ ਪਾਣਾ, ਪਤਾ ਨਹੀਂ ਕੱਲ ਨੂੰ ਕਿਹੜੀ ਹੋਰ ਬਿਪਤਾ ਸ਼ੁਰੂ ਕਰ ਦੇ। ਇੱਕ ਨਵਾਂ ਚੈਨਲ ਹੁਣ ਆਪ ਵਾਲਿਆਂ ਨੇ ਸ਼ੁਰੂ ਕਰ ਲਿਆ। ਪੰਜਾਬ ਦਾ ਸਾਰਾ ਮੇਰੇ ਵੀਰੋ, ਬਿਲਕੁਲ ਠੀਕ ਰੰਧਾਵਾ ਸਾਹਿਬ ਨੇ ਗੱਲ ਕਹੀ ਸੀ, ਅੱਗੇ ਧਾੜਵੀ ਆਂਦੇ ਸੀ ਅਫਗਾਨਿਸਤਾਨ ਵੱਲੋਂ ਲੁੱਟਣ, ਹੁਣ ਦਿੱਲੀ ਤੋਂ ਆਏ ਨੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ। ਕਿਸਾਨ ਭਰਾਓ, ਪਹਿਲੀ ਫਰਵਰੀ ਨੂੰ ਹੁਣ ਪ੍ਰਧਾਨ ਮੰਤਰੀ ਆਉਣ ਲੱਗਾ ਪੰਜਾਬ, ਅਸੀਂ welcome ਕਰਨੇ ਉਹਨੂੰ, ਬਟ ਅਸੀਂ ਪ੍ਰਧਾਨ ਮੰਤਰੀ ਨੂੰ ਇਹ ਵੀ ਗੱਲ ਕਹਿੰਦੇ ਆ, ਮੋਦੀ ਸਾਹਿਬ ਇੱਥੇ ਆਉਣ ਤੇ ਲੱਗੇ ਹੋ, ਉਹ ਕੋਈ ਜ਼ੁਬਾਨੀ ਕੋਈ ਦੇ ਕੇ ਵੀ ਜਾਓਗੇ?
ਇੱਕ ਲੱਖ ਕਰੋੜ ਦਾ ਕਰਜ਼ਾ ਸਾਡੀ ਕਿਸਾਨੀ ਤੇ ਖੇਤ ਮਜ਼ਦੂਰਾਂ ਤੇ। ਕਾਮਲ ਜੀ, ਇੱਕ ਲੱਖ ਕਰੋੜ ਦਾ ਕਰਜ਼ਾ। ਪਿਛਲੇ ਬਾਰਾਂ ਚੌਦਾਂ ਸਾਲ ਦੀ ਬੀਜੇਪੀ ਦੀ ਸਰਕਾਰ ਸਾਢੇ ਸੋਲਾਂ ਲੱਖ ਕਰੋੜ ਰੁਪਈਆ ਜਿਹੜੇ ਵੱਡੇ ਕਾਰਖਾਨੇਦਾਰ ਨੇ, ਕਾਰਪੋਰੇਟ ਹਾਊਸਸ ਨੇ, ਉਹਨਾਂ ਦੀ ਮਾਫੀ ਕੀਤੀ। ਅਸੀਂ ਇਹ ਸਟੇਜ ਤੋਂ ਅੱਜ ਰਾਏਕੋਟ ਦੀ ਤੋਂ ਇਸ ਇਤਿਹਾਸਿਕ ਇਕੱਠ ਤੇ ਮੰਗ ਕਰਨੇ ਆ ਕਿ ਮੋਦੀ ਸਾਹਿਬ, ਇੱਕ ਲੱਖ ਕਰੋੜ ਦਾ ਕਰਜ਼ੇ ਦੀ ਮਾਫੀ ਕਰਕੇ ਜਾਓ, ਇੱਥੇ ਐਲਾਨ ਕਰੋ ਕੋਦਾ। ਇਹ ਨਿਰੀਆਂ ਆਪਣੇ ਗਵਰਨਰਾਂ ਨੂੰ, ਆਪਣੇ ਮੁੱਖ ਮੰਤਰੀਆਂ ਨੂੰ ਸਾਡੀਆਂ ਦਸਤਾਰਾਂ ਪਾ ਕੇ ਇੱਥੇ ਲਿਆਣਾ, ਉਹਨਾਂ ਨੂੰ ਇਹ ਦੱਸਣਾ ਕਿ ਅਸੀਂ ਤੁਹਾਡੇ ਸੱਕੇ ਬੜੇ ਆ, ਭਰਤੀ ਸਾਡੀ ਬੰਦ ਕਰ ਦਿੱਤੀ, ਕਿਸਾਨਾਂ ਦੇ ਖਿਲਾਫ ਕਾਨੂੰਨ ਬਣਾ ਦਿੱਤੇ, ਮਜ਼ਦੂਰਾਂ ਦੇ ਖਿਲਾਫ ਕਾਨੂੰਨ ਬਣਾ ਦਿੱਤੇ, ਤੇ ਮੋਦੀ ਸਾਹਿਬ ਨਿਰੀ ਦਸਤਾਰ ਬੰਨ੍ਹ ਕੇ ਨਾਇਬ ਸਿੰਘ ਸੈਣੀ ਆ ਜਾਏ, ਭਾਵੇਂ ਕੋਈ ਹੋਰ ਆ ਜਾਏ, ਉਹਦਾ ਫਰਕ ਨਹੀਂ ਜੇ ਪੈਣਾ। ਤੁਹਾਡੇ ਕਾਰਨਾਮੇ ਕੀ ਨੇ? ਤੁਸੀਂ ਪੰਜਾਬ ਨੂੰ ਦੇਣਾ ਕੀ ਚਾਹੁੰਦੇ ਹੋ? ਤੁਸੀਂ ਪੰਜਾਬ ਨੂੰ ਦੇ ਕੇ ਕੀ ਚਾਹੁੰਦੇ ਹੋ? ਇਹ ਪੰਜਾਬੀਆਂ ਤੇ ਵੱਡੀ ਗੱਲ। ਹੁਣ ਹਲਵਾਰੇ ਦਾ ਏਅਰਪੋਰਟ ਕੱਲ ਪਰਸੋਂ ਬਟਨ ਨੱਪ ਕੇ ਸ਼ੁਰੂ ਕਰ ਦੇਗਾ। ਹਲਵਾਰੇ ਦਾ ਏਅਰਪੋਰਟ ਸ਼ੁਰੂ ਕਰਨਾ ਬਹੁਤ ਅੱਛੀ ਗੱਲ ਹੈ। ਸਾਨੂੰ ਜਿੰਨਾ ਚਿਰ ਇੱਥੇ ਅਮਰ ਸਿੰਘ ਜੀ ਕਾਰਗੋ ਨਹੀਂ ਚੱਲਦੀ।
ਮੁੱਖ ਮੰਤਰੀ ਸਾਹਿਬ Bhagwant Mann, ਉਹਨਾਂ ਨੇ ਪੰਜਾਬ ਦੀ ਵਿਧਾਨ ਸਭਾ ਬੁਲਾਈ, ਅੱਸੀ ਲੱਖ ਰੁਪਇਆ ਕਰੋੜ ਰੁਪਇਆ ਖਰਚਾ ਕੀਤਾ ਤੇ ਇੱਕ ਨਿੰਦਾ ਪ੍ਰਸਤਾਵ ਲਿਆਂਦਾ, ਜਿਵੇਂ ਪਹਿਲਾਂ ਸੱਤ ਅੱਠ ਨਿੰਦਾ ਪ੍ਰਸਤਾਵ ਲੈ ਕੇ ਆਏ ਹੈ ਕਿ ਇਹ ਮਨਰੇਗਾ ਦਾ ਕਾਨੂੰਨ ਗਲਤ ਬਣਾਇਆ ਜਾ ਰਿਹਾ ਹੈ। ਉਹ ਭਲਿਆ ਮਾਨਸਾ, ਹਜੇ ਕਾਨੂੰਨ ਬਣਿਆ ਨਹੀਂ ਸੀ ਤਾਂ ਤੇਰੇ ਰਾਜ ਦੇ ਵਿੱਚ ਕੇਵਲ ਬਾਰਾਂ ਪਰਿਵਾਰਾਂ ਨੂੰ ਲੁਧਿਆਣੇ 'ਚ ਇੱਕ ਲੱਖ ਇੱਕੀ ਹਜ਼ਾਰ ਪਰਿਵਾਰਾਂ ਚੋਂ ਕੇਵਲ ਬਾਰਾਂ ਪਰਿਵਾਰਾਂ ਨੂੰ ਸੌ ਦਿਨ ਦਾ ਰੋਜ਼ਗਾਰ ਮਿਲਿਆ। ਤੂੰ ਹੁਣ ਕੀ ਕਰ ਰਿਹਾ ਹੈ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਪੈਸਾ ਰੱਖੋ ਔਰ ਇਹ ਗੱਲ ਕਹੋ ਪੰਜਾਬ ਦੀ ਵਿਧਾਨ ਸਭਾ 'ਚ ਕਿ ਮੈਂ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਤਦ ਤੱਕ ਮੈਂ ਤਦ ਤੱਕ ਮੈਂ ਪੰਜਾਬ ਦੇ ਲੋਕਾਂ ਦੀ ਮਨਰੇਗਾ ਬੰਦ ਨਹੀਂ ਹੋਣ ਦਿਆਂਗਾ। ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਐ, ਹਜ਼ਾਰ ਰੁਪਏ ਨੂੰ ਤਰਸ ਰਹੀਆਂ ਮੇਰੀਆਂ ਮਾਵਾਂ। ਹੁਣ ਸਕੀਮ ਬਣਾਉਂਦਾ ਫਿਰਦਾ ਹੈ, ਕਹਿੰਦਾ ਦਿਆਂਗੇ ਹਜ਼ਾਰ ਰੁਪਿਆ, ਇਲੈਕਸ਼ਨ ਆ ਗਿਆ, ਪੈਸੇ ਲੈ ਲਿਓ ਲੇਕਿਨ ਝਾੜੂ ਨੂੰ ਵੋਟਾਂ ਨਾ ਪਾਇਓ। ਮੇਰੀਓ ਸਤਿਕਾਰਯੋਗ ਮਾਤਾਓ ਭੈਣੋ, ਆਪਣਾ ਬੇੜਾ ਮਾੜਾ ਹਾਲ ਕਰਤਾ ਇਹਨੇ, ਪੰਜਾਬ ਦਾ ਮਾੜਾ ਹਾਲ ਕਰਤਾ ਇਸ ਵਿਅਕਤੀ ਨੇ। ਅੱਜ ਪੰਜਾਬ ਦੇ ਅੰਦਰ ਨਾ ਕੋਈ ਇੰਡਸਟਰੀ ਲਾ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਪੰਜਾਬ ਦੇ ਆਰਥਿਕ ਸੰਕਟ ਹੈ। ਅੱਜ ਮੈਂ ਵੇਖ ਰਿਹਾ ਸੀ ਬਘੇਲ ਸਾਹਿਬ, ਇੱਕ ਲੱਖ ਪਚੱਤਰ ਹਜ਼ਾਰ ਰੁਪਏ ਸੋਨਾ ਹੋ ਗਿਆ, ਸੋਨਾ ਇੱਕ ਲੱਖ ਪਚੱਤਰ ਹਜ਼ਾਰ ਹੋ ਗਿਆ ਬਾਰਾਂ ਸਾਲਾਂ 'ਚ।
ਮਨਮੋਹਨ ਸਿੰਘ ਦੇ ਰਾਜ ਇਹ ਸੋਨਾ ਬਾਈ ਹਜ਼ਾਰ ਰੁਪਏ ਤੋਲਾ ਹੁੰਦਾ ਸੀਗਾ। ਆ ਸਾਡਾ ਗੈਸ ਦਾ ਸਿਲੰਡਰ ਸਾਢੇ ਤਿੰਨ ਸੌ ਦਾ ਮਿਲਦਾ ਸੀਗਾ, ਅੱਜ ਸਾਢੇ ਬਾਰਾਂ ਸੌ ਦਾ ਹੋ ਗਿਆ। ਆ ਚਾਰ ਸੌ ਰੁਪਏ ਦਾ ਗੱਟਾ ਡੀਏਪੀ ਦਾ ਮਿਲਦਾ ਹੁੰਦਾ ਸੀ, ਸੌ ਰੁਪਏ ਦਾ ਹੋ ਗਿਆ, ਜਿਹੜਾ ਮਿਲਦਾ ਨਹੀਂ ਹੈ। ਸੋ ਮੈਂ ਆਪ ਨੂੰ ਕਹਿਣਾ ਚਾਹਣਾ ਕਿ ਤਕੜੇ ਹੋ ਜਾਓ, ਤਕੜੇ ਹੋ ਜਾਓ। ਆਪਾਂ ਸਾਰਿਆਂ ਨੇ ਰਲ ਕੇ ਪੰਜਾਬ ਦੀ ਲੜਾਈ ਲੜਨੀ ਹੈ, ਪੰਜਾਬ ਦੇ ਕਾਮਿਆਂ ਦੀ ਲੜਾਈ ਲੜਨੀ ਹੈ, ਕਿ ਪੰਜਾਬ ਦੇ ਗਰੀਬਾਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਉਹਨਾਂ ਤਮਾਮ ਲੋਕਾਂ ਦੀ ਜਿਨ੍ਹਾਂ ਨੇ ਪੰਜਾਬ ਨੂੰ ਬਣਾਇਆ, ਉਹਨਾਂ ਦੀ ਅਸੀਂ ਲੜਾਈ ਲੜਨੀ ਹੈ। ਮੇਰੇ ਸਤਿਕਾਰਯੋਗ ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹਣਾ। ਸਰ, ਇੱਕ ਦਾਖੇ ਦੇ ਲੋਕ ਹੈ ਭਾਈ, ਬੋਲੋ ਸਾਰੇ ਦਾਖੇ ਵਾਲੇ ਹੱਥ ਖੜੇ ਕਰੋ, ਸਾਰੇ ਦਾਖੇ ਵਾਲੇ ਹੱਥ ਖੜੇ ਕਰੋ। ਇਹ ਕਈ ਵਾਰੀ ਹੁੰਦਾ ਹੈ ਸਰ ਕਿ ਇਹ इधर उधर से नहीं बुलाया किसी को, ये ਹਲਕੇ ਕਾ ਨਰੋਲ ਜਿਹੜਾ ਇਹ ਦਾਖੇ ਦਾ।